ਮੇਰਾ ਨਾਮ ਭੁਪੇਨ ਗੋਇਲ ਹੈ। ਮੈਂ 12th class ਦੇ ਬੋਰਡਸ ਹੁਣੀ ਦਿੱਤੇ ਅਤੇ ਉਹਦੇ ਵਿੱਚੋਂ ਵੀ ਚੰਗੇ ਅੰਕ ਹਾਸਿਲ ਕੀਤੇ ਹੈ। ਮੈਂ ਨੀਟ ਦੀ ਪ੍ਰੀਖਿਆ ਵੀ ਦਿੱਤੀ ਹੈ ਅਤੇ ਉਸ 'ਚੋਂ ਮੇਰੇ 700 ਨੰਬਰ ਆਏ 720 ਵਿੱਚੋਂ ਅਤੇ ਮੇਰਾ ਰੈਂਕ 2077 ਆਇਆ। ਮਤਲਬ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਕਿ 8th 9th ਵਿੱਚੋਂ ਪੇਰੈਂਟਸ ਨੇ ਮੈਨੂੰ ਫੋਨ ਲੈ ਦਿੱਤਾ ਸੀ ਕਿ ਦੇਖੋ ਹੁਣ ਫੋਨ ਹੈਗਾ, ਉਹਦਾ ਹਰ ਹਰ ਚੀਜ਼ ਦੀ ਦੇਖੋ ਚੰਗੀ ਐਸਪੈਕਟਸ ਅਤੇ ਬੁਰੇ ਐਸਪੈਕਟ ਤਾਂ ਹੁੰਦੇ ਹੀ ਨੇ। ਉਹ ਆਪਣੇ 'ਤੇ ਡਿਪੈਂਡ ਕਰਦਾ ਆਪਾਂ ਉਹਨੂੰ ਯੂਜ਼ ਕਿਵੇਂ ਕਰਦੇ ਹਾਂ। ਤਾਂ ਫੋਨ ਨੂੰ ਹੀ ਵੀ ਮੈਂ YouTube, Facebook ਜਦ ਰੈਂਡਮ ਸਕਰੋਲ ਕਰਦਾ ਹੁੰਦਾ ਸੀ, ਤਾਂ ਇੱਕ ਦੋ ਵਾਰੀ ਮੈਨੂੰ ਇਹੀ ਨੀਟ ਵਾਲੀ ਸਾਈਟ ਦੀ ਮਤਲਬ ਵੀਡੀਓਜ਼ ਵਗੈਰਾ ਆਉਣ ਲੱਗ ਗਈਆਂ, ਤਾਂ ਮੈਂ ਉਹੀ ਥੋੜ੍ਹਾ ਹੋਰ ਸਕਰੋਲ ਕਰਕੇ ਉਹ ਵੀਡੀਓਜ਼ ਨੂੰ ਵਗੈਰਾ ਨੂੰ ਦੇਖਣ ਲੱਗ ਪਿਆ। ਤਾਂ ਇਹ ਵਾਲੀ ਚੀਜ਼ ਕੰਨੀ ਮੇਰਾ ਜ਼ਿਆਦਾ ਇੰਟਰਸਟ ਚਲਾ ਗਿਆ। ਤਾਂ ਫਿਰ ਉਹੀ ਜਦ ਸਕੂਲ 'ਚ ਵੀ ਸਾਇੰਸ ਦੇ ਬਾਇਓਲੋਜੀ ਵਾਲੇ ਸਬਜੈਕਟ ਕੰਨੀ ਮੈਂ ਹੋਰ ਐਕਸਟਰਾ ਪੜ੍ਹਦਾ ਗਿਆ, ਪੜ੍ਹਦਾ ਗਿਆ, ਤਾਂ ਉਹ ਸਬਜੈਕਟ 'ਚ ਵੀ ਇੰਟਰਸਟ ਡਿਵੈਲਪ ਹੋ ਗਿਆ। ਤਾਂ ਫਿਰ ਮਤਲਬ ਮੈਂ ਇੱਦਾਂ ਕਰਦਾ ਹੁੰਦਾ ਸੀ ਕਿ ਜਿਵੇਂ ਮੰਨ ਲਓ ਕੋਈ 8th ਦਾ ਟੋਪਿਕ ਹੈ, ਉਹ ਹਾਇਰ ਕਲਾਸਿਸ ਨਾਲ ਰਿਲੇਟ ਕਰਦਾ ਹੁੰਦਾ, ਤਾਂ ਮੈਂ ਉਹ ਵੀ ਮਤਲਬ ਹਾਇਰ ਕਲਾਸਿਸ ਵਾਲਾ ਉਠਾ ਕੇ ਵੀ ਪੜ੍ਹਨ ਲੱਗ ਪੈਂਦਾ ਸੀ। ਮਤਲਬ ਉਹੀ ਹੈ ਕਿ ਸਬਜੈਕਟ ਕੰਨੀ ਇੱਕ ਇੰਟਰਸਟ ਡਿਵੈਲਪ ਹੋ ਗਿਆ ਸੀ। ਤਾਂ ਫਿਰ ਉਹੀ 8th 9th 'ਚ ਮੇਰਾ ਪੱਕਾ ਹੋ ਗਿਆ ਸੀ ਕਿ ਮੈਂ ਨੀਟ ਦਾ ਪੇਪਰ ਦੇਣਾ। ਮੈਂਨੇ 10th ਤੱਕ Sacred Heart Convent School, Raikot Road, Barnala ਤੋਂ 10th ਕੀਤੀ ਹੈ ਅਤੇ ਮੈਂ ਪਲੱਸ 1 ਪਲੱਸ 2 ਸਰਵੋਤਮ ਅਕੈਡਮੀ ਖੁੱਡੀ ਕਲਾਂ ਤੋਂ ਕੀਤੀ ਹੈ। ਸਕੂਲ ਦਾ ਡੈਫੀਨੇਟਲੀ ਕਾਫੀ ਇੰਪੋਰਟੈਂਟ ਰੋਲ ਰਹਿੰਦਾ ਕਿ ਜਿੱਦਾਂ ਹੁਣ ਮੈਂ ਪਹਿਲਾਂ ਤਾਂ ਮਤਲਬ ਮੈਂ ਥੋੜ੍ਹਾ ਡਰਿਆ ਸਹਿਮਿਆ ਰਹਿਣ ਵਾਲਾ ਹੁੰਦਾ ਸੀ, ਪਰ ਉਹੀ ਹੈ ਸਕੂਲ 'ਚ ਮੇਰੇ ਟੀਚਰਸ ਨੇ ਮੇਰਾ ਥੋੜ੍ਹਾ ਹੌਸਲਾ ਵਧਾਈ ਕੀਤੀ ਕਿ ਮੈਨੂੰ ਉਹਨਾਂ ਨੂੰ ਪਤਾ ਸੀ ਕਿ ਹਾਂ ਮੈਂ ਚੰਗਾ ਪੜ੍ਹਨ 'ਚ, ਤਾਂ ਜੇ ਮੈਨੂੰ ਐਕਸਟਰਾ ਹੈਲਪ ਵੀ ਚਾਹੀਦੀ ਹੁੰਦੀ ਸੀ, ਥੋੜ੍ਹਾ ਆਊਟ ਆਫ ਬੁੱਕਸ ਤੋਂ ਜਾ ਕੇ ਮੇਰੀ ਐਕਸਟਰਾ ਹੈਲਪ ਵੀ ਕਰਦੇ ਹੁੰਦੇ ਸੀ। ਤਾਂ ਜਿੱਦਾਂ ਦੀ ਮਤਲਬ ਮੈਨੂੰ ਇਮੋਸ਼ਨਲੀ ਸਪੋਰਟ ਚਾਹੀਦਾ ਹੁੰਦਾ ਸੀ, ਫਿਜ਼ੀਕਲੀ, ਮੈਂਟਲੀ, ਉਹ ਸਾਰਾ ਕੁਛ ਮੇਰੀ ਹੈਲਪ ਕਰਦੇ ਸੀ। ਤਾਂ ਡੈਫੀਨੇਟਲੀ ਸਕੂਲ ਦਾ ਕਾਫੀ ਰੋਲ ਰਹਿੰਦਾ। ਮੇਰੇ ਸਾਰੇ ਫਰੈਂਡਸ ਦਾ ਵੀ ਕਾਫੀ ਵਧੀਆ ਗਿਆ, ਉਹਨਾਂ ਨੇ ਵੀ ਕਾਫੀ ਅੱਛਾ ਪਰਫੋਰਮ ਕੀਤਾ ਨੀਟ 'ਚ। ਬਾਕੀ ਮੇਰਾ ਰੈਂਕ ਨੀਟ 'ਚ 2077 ਹੈ। ਮੇਰੇ ਕਾਫੀ ਫਰੈਂਡਸ ਦਾ ਮੇਰੇ ਤੋਂ ਵੀ ਵਧੀਆ ਹੈ, ਕਈਆਂ ਦਾ ਮੇਰੇ ਤੋਂ ਘੱਟ ਹੈ, ਪਰ ਜਿਨ੍ਹਾਂ ਦਾ ਮੇਰੇ ਤੋਂ ਘੱਟ ਉਹਨਾਂ ਨੂੰ ਵੀ ਐਂ ਨਿਰਾਸ਼ ਨਹੀਂ ਹੋਣਾ ਚਾਹੀਦਾ ਵੀ ਅਗਲੇ ਸਾਲ ਉਹਨਾਂ ਨੂੰ ਹੋਰ ਮਿਹਨਤ ਕਰਨੀ ਚਾਹੀਦੀ। ਜਿਹੜੀ ਕਮੀ ਉਹਨਾਂ ਨੇ ਇਸ ਸਾਲ ਛੱਡੀਆਂ, ਉਹਨਾਂ ਨੂੰ ਉਹ ਸਾਰਿਆਂ ਨੂੰ ਪੂਰੀ ਕਰਨੀ ਚਾਹੀਦੀ ਅਤੇ ਅਗਲੇ ਸਾਲ ਹੋਰ ਮਿਹਨਤ ਕਰਕੇ ਨੀਟ ਦਾ ਪੇਪਰ ਦੇਣਾ ਚਾਹੀਦਾ। ਚਲੋ ਪਹਿਲਾਂ ਤਾਂ ਮਤਲਬ ਥੋੜ੍ਹਾ ਡਿਫੀਕਲਟ ਹੁੰਦਾ ਸੀਗਾ, ਪਰ ਹੁਣ ਵੀ ਜਿਵੇਂ ਜਿੱਦਾਂ ਜਿੱਦਾਂ ਅੱਗੇ ਵੱਧਦੇ ਜਾ ਰਹੇ ਤਾਂ ਪੇਪਰ ਥੋੜ੍ਹਾ ਵੀ ਈਜ਼ੀ ਕਰਦੇ ਜਾ ਰਿਹਾ। ਪਰ ਉਹੀ ਹੈ ਵੀ ਨੀਟ ਹੁਣ ਇੰਨਾ ਮੁਸ਼ਕਿਲ ਰਿਹਾ ਨਹੀਂ, ਤਾਂ ਵੀ ਐਂ ਘਬਰਾਉਣ ਵਗੈਰਾ ਦੀ ਨੀਟ ਦੇ ਪੇਪਰ ਦੇਣ ਲਈ ਕੋਈ ਉਹ ਲੋੜ ਨਹੀਂ ਹੈ ਵੀ ਘਬਰਾਓ ਨਾ ਵਾਲਾ। ਬਸ ਜਿੰਨਾ ਤੁਹਾਡੇ ਸਕੂਲ 'ਚ ਕਰਵਾ ਰਹੇ ਆ, ਤੁਹਾਡਾ ਕੋਚਿੰਗ ਇੰਸਟੀਟਿਊਟ ਕਰਵਾ ਰਿਹਾ, ਉਹ 'ਤੇ ਚੰਗੀ ਤਰ੍ਹਾਂ ਧਿਆਨ ਰੱਖੋ। ਅਤੇ ਜੋ ਬੱਚੇ ਕੋਚਿੰਗ ਨਹੀਂ ਅਫੋਰਡ ਕਰ ਪਾਉਂਦੇ, ਵੀ ਉਹੀ ਮੈਂ ਕਹਿਣਾ ਚਾਹੁੰਦਾ, ਅੱਜ ਕੱਲ੍ਹ ਜਿਹੜੀ ਨੀਟ ਦਾ ਪੇਪਰ ਉਹ NCERT focused ਹੋ ਰਿਹਾ, ਤਾਂ ਬਸ ਆਪਾਂ ਨੇ ਇਹ ਧਿਆਨ ਰੱਖਣਾ ਕਿ ਆਪਾਂ NCERT ਦੀ ਲਾਈਨ ਟੂ ਲਾਈਨ ਚੰਗੀ ਤਰ੍ਹਾਂ ਪੜ੍ਹ ਰਹੇ ਹਾਂ ਅਤੇ NCERT ਦੀ ਬੈਕ ਐਕਸਰਸਾਈਜ਼ ਜ਼ਰੂਰ ਸੋਲਵ ਕਰ ਰਹੇ ਹਾਂ। ਬਾਕੀ ਔਨਲਾਈਨ ਅੱਜ ਕੱਲ੍ਹ ਕਾਫੀ ਮਟੀਰੀਅਲ ਅਵੇਲੇਬਲ ਹੈ ਕਿ ਤੁਸੀਂ ਔਨਲਾਈਨ ਕੋਚਿੰਗ ਇੰਸਟੀਟਿਊਟ ਜੁਆਇਨ ਕਰ ਲਓ, YouTube 'ਤੇ ਕਾਫੀ ਕੁਛ ਲੈਕਚਰਸ ਵਗੈਰਾ ਸਭ ਕੁਛ ਅਵੇਲੇਬਲ ਹੈ, ਤਾਂ ਵੀ ਪੋਸੀਬਲ ਹੈ ਜੇ ਤੁਸੀਂ ਘਰ ਬਹਿ ਕੇ ਵੀ ਕਰਨਾ ਚਾਹੁੰਦੇ ਹੋ ਨੀਟ। ਜਿੰਨਾ ਵੀ ਟਾਈਮ ਬਚ ਜਾਂਦਾ ਸੀ, ਉਹ ਮੈਂ ਕੋਸ਼ਿਸ਼ ਕਰਦਾ ਸੀ ਕਿ ਬਸ 1 to 2 hours ਮੈਂ ਆਪਦੇ ਬਾਕੀ ਡੇਲੀ ਐਕਟੀਵਿਟੀਜ਼ ਲਈ ਰੱਖ ਲਾਂ, ਬਾਕੀ ਸਾਰਾ ਟਾਈਮ ਮੈਂ ਸੈਲਫ ਸਟੱਡੀ ਲਈ ਡਿਵੋਟ ਕਰਦਾ ਹੁੰਦਾ ਸੀ।
ਅਤੇ ਜਿਹੜਾ ਆਖਰੀ ਦਾ ਇੱਕ ਮੰਥ, ਇੱਕ ਡੇਢ ਮਹੀਨਾ ਰਹਿ ਗਿਆ ਸੀ, ਉਹ ਤਾਂ ਕਿਉਂਕਿ ਸਿਰਫ ਟੈਸਟ ਵਗੈਰਾ ਹੁੰਦੇ ਸਾਡੇ ਹੈਲਿਕਸ, ਤਾਂ ਉਦੋਂ ਮੈਂ ਉਹੀ ਥੋੜ੍ਹੀ ਮੈਂ ਉਦੋਂ ਸਲੀਪ ਘਟਾ ਤੀ ਸੀ। ਮੈਂ 5 to 6 hours the daily sleep ਲੈਂਦਾ ਸੀ। ਉਹੀ ਉੱਥੋਂ ਮੈਂ ਕੋ ਕਰਿਕੂਲਰ ਐਕਟੀਵਿਟੀਜ਼ ਲਈ ਸਿਰਫ 1 ਆਵਰ ਡਿਵੋਟ ਕਰਦਾ, ਬਾਕੀ ਜਿੰਨਾ ਰਹਿ ਗਿਆ ਉਹ ਮੈਂ ਸਟੱਡੀ ਲਈ ਦਿੰਦਾ ਸੀ। ਮਤਲਬ ਐਂ ਮੈਂ ਸੋਚ ਕੇ ਨਹੀਂ ਦਿੰਦਾ ਸੀ ਕਿ ਹਾਂ, ਹਰ ਰੋਜ਼ ਇੰਨੇ ਹੀ ਘੰਟੇ ਦੇਣੇ ਆ। ਜਿੰਨਾ ਮੈਕਸੀਮਮ ਮੇਰੇ ਤੋਂ ਹੋ ਸਕਦਾ ਸੀ, ਮੈਂ ਉਨੇ ਦੇਣ ਦੀ ਕੋਸ਼ਿਸ਼ ਕਰਦਾ ਸੀ। ਅਤੇ ਮੈਂ ਹੈ ਹੀ ਨਹੀਂ ਸੀ ਵੀ ਲਗਾਤਾਰ ਪੜ੍ਹਦਾ ਰਹਿੰਦਾ ਸੀ, ਵੀ ਅੱਧਾ ਘੰਟਾ ਪੜ੍ਹ ਲਿਆ, ਘੰਟਾ ਪੜ੍ਹ ਲਿਆ, ਉਸ ਤੋਂ ਬਾਅਦ 5 ਮਿੰਟ ਦਾ ਬ੍ਰੇਕ ਲੈ ਲੈਂਦਾ ਸੀ, ਵੀ ਕੁਛ ਖਾ ਪੀ ਲਿਆ ਜਾਂ ਊਈਂ ਬਾਹਰ ਟਹਿਲ ਲਿਆ ਥੋੜ੍ਹਾ ਜਿਹਾ। ਵੀ ਐਂ ਲਗਾਤਾਰ ਮੈਂ ਕਦੇ ਨਹੀਂ ਪੜ੍ਹਦਾ ਸੀ, ਵੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸ਼ੋਰਟ ਸ਼ੋਰਟ ਬ੍ਰੇਕਸ ਲੈ ਕੇ ਪੜ੍ਹਦਾ ਹੁੰਦਾ ਸੀ। ਇਹ ਕ੍ਰੈਡਿਟ ਡੈਫੀਨੇਟਲੀ ਇਹ 'ਚ ਮੇਰੀ ਵੀ ਮਿਹਨਤ ਹੈ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ, ਸਭ ਦੀ ਇਸ ਸਹਿਯੋਗ ਦਾ ਰਹਿੰਦਾ। ਠਾਣ ਲੈਂਦਾ ਤਾਂ ਬੰਦਾ ਕੁਛ ਵੀ ਕਰ ਸਕਦਾ। ਤਾਂ ਜੇ ਵੀ ਬੱਚਾ ਇੱਛਾ ਰੱਖਦਾ ਜਾਂ ਉਹਦੇ ਬੱਚੇ ਦੇ ਪੇਰੈਂਟਸ ਇੱਛਾ ਰੱਖਦੇ ਕਿ ਹਾਂ, ਸਾਡਾ ਬੱਚਾ ਡਾਕਟਰ ਬਣੇ, ਤਾਂ ਡੈਫੀਨੇਟਲੀ ਉਹਨਾਂ ਨੂੰ ਵੀ ਇਕਜੁੱਟ ਹੋ ਕੇ ਇਹ ਪੇਪਰ ਦੀ ਤਿਆਰੀ ਕਰਨੀ ਚਾਹੀਦੀ ਹੈ ਵੀ। ਪਰ ਜੇ ਤੁਸੀਂ ਮਨ ਲਗਾ ਕੇ ਕਰੋਗੇ ਤਾਂ ਵੀ ਉਹੀ ਹੈ, ਕੁਛ ਵੀ ਪੋਸੀਬਲ ਹੋ ਸਕਦਾ। ਤਾਂ ਤੁਸੀਂ ਨੀਟ ਕਲੀਅਰ ਕਰ ਜਾਓਗੇ, ਤੁਸੀਂ ਮਨ ਨਾਲ ਮਨ ਲਗਾ ਕੇ ਇਹਦੀ ਤਿਆਰੀ ਕਰੋਗੇ।